ਸਤਿ ਸ਼੍ਰੀ ਅਕਾਲ। ਬੜਾ ਹੌਲੀ ਬੋਲਣਾ, ਨੈਟ ਮੁੱਕਾ।
ਨਹੀਂ ਭਾਈ, ਦਰਵਾਜ਼ਾ ਖੋਲੋ, ਤੁਹਾਡੇ ਨਾਲ ਗੱਲ ਕਰਨੀ ਆ।
ਪੈਰੇ ਪੈਰੇ ਬੂਹਾ ਖਲੋਣ ਦਾ ਡਾਕਾ ਮਾਰਨਾ ਅੰਦਰ।
ਭਾਈ, ਤੁਸੀਂ ਗਲਤ ਸਮਝ ਰਹੇ ਹੋ, ਮੈਂ ਤੁਹਾਡੇ ਇਲਾਕੇ 'ਚ ਐਮਪੀ ਦੇ ਵੋਟਾਂ ਦੇ ਖਲੋਤਾ ਵਾਂ।
ਐਮਪੀ ਦੀਆਂ ਵੋਟਾਂ 'ਚ ਖਲੋ ਭਾਵੇਂ ਗਲੀ 'ਚ ਖਲੋ, ਮੈਂ ਨਹੀਂ ਬੂਹਾ ਖੋਲਣਾ।
ਨਹੀਂ ਖੋਲਣਾ ਭਾਜੀ, ਕੀ ਗੱਲ, ਇਹਦਾ ਪਾਸਵਰਡ ਭੁੱਲ ਗਿਆ?
ਜੇ ਹਿਸਾਬ ਨਾਲ ਤੂੰ ਭਗਾਈ ਮਾਰਨਿਆ, ਮੰਤਰੀ ਲੱਗਣ ਨਹੀਂ ਡਿਆ। ਮੰਤਰੀ ਨਾਲ ਤੇ ਵੀਹ ਪੰਜੀ ਜਾਣੇ ਹੁੰਦੇ ਆ।
ਉਹ ਨਹੀਂ ਨਹੀਂ ਭਾਜੀ, ਉਹ ਵੀ ਸਾਰੇ ਬੰਦੇ ਆ ਰਹੇ ਆ, ਮਗਰ ਆ ਰਹੇ ਆ।
ਮਗਰ ਕੀ WhatsApp ਤੇ ਆਉਂਦੇ?
ਭਾਈ, ਤੁਸੀਂ ਗੱਲ ਨਹੀਂ ਸਮਝ ਰਹੇ, ਉਹ ਕੰਧਾਂ ਤੇ ਪੋਸਟਰ ਲਾ ਰਹੇ ਆ ਆਪਣੇ ਚੋਣ ਨਿਸ਼ਾਨ ਦੇ।
ਉਹ ਖਲੋ ਜਾ, ਖਲੋ ਜਾ, ਹਲੇ ਪੋਸਟਰ ਨਾ ਲਾਇਓ ਤੁਸੀਂ, ਗੁਰੂਆ ਕੰਧਾਂ ਖਰਾਬ ਕਰ ਦੇਣੀ। ਕੱਲ ਰੰਗ ਕਰਾਇਆ ਹਲੇ ਮੈਂ। ਉਹ ਭਰਾ, ਕਿੱਧਰ ਵੜ ਗਿਆ? ਮੰਤਰੀ ਆ ਕਿ ਬਿੱਲਾ ਵਾ?
ਉਹ ਨਹੀਂ ਨਹੀਂ ਭਾਜੀ, ਬਾਹਰ ਥੋੜੀ ਗਰਮੀ, ਮੈਂ ਕਿਹਾ ਚੱਲ ਆਪਾਂ ਅੰਦਰ ਬਹਿ ਕੇ ਗੱਲ ਕਰਦੇ ਆਂ।
ਬਹਿ ਕੇ ਗੱਲ ਕਰ, ਭਾਵੇਂ ਲੰਮੇ ਪੈ ਕੇ ਗੱਲ ਕਰ, ਸਾਡਾ ਕਿਹੜਾ ਗੱਦਾ ਗਿੱਲਾ।
ਭਾਜੀ, ਆਪਣੇ ਟੱਬਰ 'ਚ ਕੋਈ ਦਿੰਦਾ ਹੁੰਦਾ ਵਾ?
ਤੇ ਬੈੱਡ ਰਹਿੰਦਾ, ਅਲਮਾਰੀ ਰਹਿੰਦੀ ਆ।
ਉਹ ਨਹੀਂ ਨਹੀਂ ਭਾਜੀ, ਮੇਰੇ ਕਹਿਣ ਦਾ ਮਤਲਬ ਇਹ ਵੀ ਆਪਣੇ ਟੱਬਰ 'ਚ ਕੋਈ ਹੋਰ ਜੀ ਹੈ।
ਜਨਾਨੀ ਵੀ ਹੈਗੀ।
ਤੇ ਕਿੱਥੇ ਨੇ ਉਹ ਭਾਜੀ?
ਉਹ ਭਰਾਵਾ ਰੁੱਸ ਕੇ ਚਲ ਗਈ।
ਭਾਜੀ, ਕੀ ਹੋਇਆ ਸੀ ਯਾਰ?
ਉਹ ਯਾਰ, ਮੈਂ ਨਾ ਇੱਕ ਦਿਨ ਭਾਂਡੇ ਧੋਣ ਡਿਆ ਸੀ।
ਆ, ਉਹ
ਨਹੀਂ, ਮੈਂ ਸਾਰੇ ਭਾਂਡੇ ਧੋਤੇ।
ਅੱਛਾ।
ਇੱਕ ਕੜਛੀ ਰਹਿ ਗਈ।
ਹੂੰ।
ਤੇ
ਫੇਰ?
ਉਹ ਮੋਢੇ ਤੇ ਮਾਰਦੀ, ਆਵੇ ਲਾਸ਼ ਪਈ।
ਲਾਸ਼? ਤੇ ਫਿਰ ਤੇ ਤੁਹਾਨੂੰ ਗੁੱਸੇ ਬੜਾ ਆਇਆ ਨਾ।
ਕਿੱਥੇ ਭਰਾਵਾ, ਆਪ ਹੀ ਕੜਛੀ ਮਾਰੀ, ਆਪ ਹੀ ਰੁੱਸ ਗਈ, ਆਪ ਹੀ ਵੇਖ ਕੇ ਚਲ ਗਈ।
ਭਾਜੀ, ਆਪਣੇ ਬੱਚੇ ਕਿੱਥੇ ਆ? ਉਹ ਬੱਚੇ ਦੀ ਫੋਟੋ ਲੱਗੀ।
ਭਰਾਵਾ, ਜਿੱਧਰ ਨੂੰ ਇੰਜਣ ਗਿਆ ਉਧਰ ਨੂੰ ਡੱਬੇ ਚਲ ਗਏ।
ਹਾਂ। ਘਰ ਵਾਲੀ ਵੀ ਵੀ ਔਖਾ ਹੀ ਆ ਨਾ।
ਕੋਈ ਨਹੀਂ, ਤੁਹਾਨੂੰ ਵਰਕਾ ਜਿਤਾ ਦਾਂਗੇ।
ਜਿਤਾ ਦੋਗੇ?
ਬਸ ਨਾ ਇੱਕ ਕੰਮ ਕਰਨਾ ਤੁਸੀਂ।
ਕੰਮ? ਤੇ ਅਸੀਂ ਮੰਤਰੀ ਕਾਹਦੇ ਲਈ ਬਣੇ ਆ? ਤੁਹਾਡੇ ਕੰਮ ਕਰਨ ਲਈ ਤੇ ਬਣੇ ਆ।
ਕਰਾਂ ਫੌਟੀ ਦਵਾ ਦਿਓ ਸਾਨੂੰ।
ਆਦੇ ਹੁੰਦੀ ਆ, ਨਾਲੇ ਤਾਂ ਮੈਂ ਵੋਟੀ ਦਵਾਉਣ ਵਾਲਾ ਬੰਦਾ ਲੱਗਦਾ ਯਾਰ? ਸਾਡਾ ਵੀ ਕੋਈ ਰੈਪੂਟੇਸ਼ਨ ਆ। ਖਲੋਤੇ ਆ ਇੰਨੇ ਚਿਰ ਤੋਂ, ਸਾਡੀ ਪੋਲੀਟੀਕਲ ਫੈਮਿਲੀ ਸਾਨੂੰ ਸਾਰੇ ਜਾਣਦੇ ਆ। ਪਿਛਲੇ ਸਾਲ ਮੇਰਾ ਮਾਸੜ ਖਲੋਤਾ ਸੀ ਐਮਪੀ 'ਚ।
ਅੱਛਾ, ਮਾਸੜੀ ਤੇਰਾ?
ਹਾਂਜੀ।
ਉਹਨੇ ਵਾਅਦਾ ਕੀਤਾ ਸੀ ਸੜਕ ਬਣਾਉਣੀ ਆ, ਉਹਨੇ ਬਣਾ ਤੇ ਖੱਡੇ।
ਕਮਾਲ ਆ ਯਾਰ, ਪਹਿਲਾ ਬੰਦਾ ਵੇਖਿਆ ਜਿਹੜਾ ਮਾਸੜ ਨੂੰ ਇਦਾਂ ਕਹਿ ਰਿਹਾ। ਸਾਰਾ ਪਿੰਡ ਮਾਸੜ ਦੀਆਂ ਸਿਫਤਾਂ ਕਰਦਾ।
ਸਿਫਤਾਂ ਤੇ ਉਹਨਾਂ ਨੇ ਕਰਨੀਆਂ ਵਾ ਜਿਨ੍ਹਾਂ ਦੇ ਆਟੇ ਦਾਲ ਵਾਲੇ ਕਾਰਡ ਬਣੇ ਆ।
ਹੂੰ।
ਸਾਡਾ ਵੀ ਕਦੇ ਖਿਚੜੀ ਖੁਚੜੀ ਵਾਲਾ ਬਣਾ ਦਿਓ।
ਬਸ ਇੰਨੀ ਕੀ ਗੱਲ ਆ? ਉਹ ਭਾਜੀ, ਤੁਸੀਂ ਮੈਨੂੰ ਵੋਟਾਂ ਪਾਓ, ਮੈਂ ਤੁਹਾਡਾ ਘਿਓ ਦੀ ਖਿਚੜੀ ਵਾਲਾ ਕਾਰਡ ਹੀ ਬਣਾ ਦੇਣਾ। ਤੁਸੀਂ ਬਸ ਮੈਨੂੰ ਵੋਟਾਂ ਪਾਓ।
ਵੋਟਾਂ ਮੰਗਣ ਡਿਆ ਕਿ ਆਟਾ ਮੰਗਣ ਡਿਆ? ਪਾਉਣੀ ਤੇ ਵੋਟ ਹੀ ਆ, ਉਹਦਾ ਤੈਨੂੰ ਪਤਾ ਨਹੀਂ।
ਠੀਕ ਹੈ ਭਾਈ, ਮੇਰੇ ਆਪਣਾ ਭਾਈ ਕਬੂਤਰ।
ਚੋਣ ਨਿਸ਼ਾਨ ਕੀ ਤੁਹਾਡਾ? ਕੀ ਗੱਲ, ਵੋਟਾਂ ਲੈ ਕੇ ਉੱਡ ਤਾਂ ਨਹੀਂ ਜਾਣਾ ਕਦੇ?
ਉਹ ਨਹੀਂ ਨਹੀਂ ਭਾਜੀ, ਅਸੀਂ ਤੁਹਾਡੀ ਸੇਵਾ ਕਰਨੀ ਹੈ ਜੀ।
ਕੋਈ ਨਹੀਂ, ਕੋਈ ਨਹੀਂ, ਐਰਕਾ ਵੋਟ ਕਬੂਤਰ ਨੂੰ ਪਊਗੀ।
ਚਲੋ ਠੀਕ ਆ ਫਿਰ ਭਾਜੀ, ਕਰੋ ਰੈਸਟ।
ਠੀਕ ਹੈ।
ਹੱਥ ਤੇ ਬੜੇ ਜੜਾਏ ਆ, ਬਸ ਇੱਕ ਵਾਰੀ ਕਬੂਤਰ ਤੇ ਮੋਹਰ ਲਾਏ, ਫਿਰ ਮੈਂ ਦੱਸੇ ਨੂੰ ਕਿੱਥੇ ਮੋਹਰ ਲਾਉਣੀ।